ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਫਲ ਕਿਸਾਨ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਸਾਨ ਵੀਰਾਂ ਦੇ ਬਹੁਤ ਸਾਰੇ ਸਵਾਲ ਆ ਰਹੇ ਸੀ, ਤਾਂ ਇੱਕ ਇੱਕ ਕਰਕੇ ਮੈਂ ਤੁਹਾਡਾ ਜਿਹੜਾ ਹੈਗਾ ਸਵਾਲਾਂ ਦੇ ਜਵਾਬ ਦੇਵਾਂਗਾ। ਸੋ ਪਹਿਲਾ ਸਵਾਲ ਜਿਹੜਾ ਹੈਗਾ ਕਿਸਾਨ ਵੀਰਾਂ ਦਾ ਸੀ ਕਿ ਫੰਗੀਸਾਈਡ ਦੇ ਨਾਲ ਜਿਹੜਾ ਹੈਗਾ ਬੱਲੀਆਂ ਦਾ ਸਾਈਜ਼ ਜਿਹੜਾ ਹੈਗਾ ਵੱਧ ਆਉਂਦਾ, ਕਿਉਂਕਿ ਸੋਸ਼ਲ ਮੀਡੀਆ ਤੇ ਮੇਰੇ ਵਰਗੇ ਬਹੁਤ ਝੋਲਾ ਛਾਪ ਡਾਕਟਰ ਫਿਰਦੇ ਆ, ਜਿਹੜੇ ਕਿ ਕਹਿ ਰਹੇ ਹੈਗੇ ਆ ਕਿ ਇਸ ਫੰਗੀਸਾਈਡ ਨਾਲ ਜਿਹੜਾ ਹੈਗਾ ਬੱਲੀਆਂ ਦਾ ਸਾਈਜ਼ ਜਿਹੜਾ 1-1 ਫੁੱਟ ਤੱਕ ਲੰਬਾ ਨਿਕਲੂਗਾ। ਤਾਂ ਕਿਸਾਨ ਵੀਰੋ, ਕੋਈ ਵੀ ਵੈਰਾਈਟੀ ਹੈਗੀ ਆ, ਉਹਦਾ ਜੈਨੇਟਿਕ ਗੁਣ ਨਿਰਭਰ ਕਰਦਾ ਕਿ ਉਹਦੀ ਬੱਲੀ ਦਾ ਸਾਈਜ਼ ਕਿੰਨਾ ਆਊਗਾ। ਜਿਹੜੇ ਤੋਂ ਉਹ ਬਰੀਡ ਹੋਈ ਆ, ਉਹਦੇ 'ਤੇ ਨਿਰਭਰ ਕਰਦਾ ਕਿ ਆਪਣੀ ਮੱਖੀਆਂ ਕਿੰਨੀਆਂ ਬਣਨਗੀਆਂ ਤੇ ਕਿੰਨਾ ਲੰਮਾ ਸਾਈਜ਼ ਆਊਗਾ। ਸੋ ਕੋਈ ਵੀ ਫੰਗੀਸਾਈਡ ਐਦਾਂ ਦਾ ਨਹੀਂ ਹੈਗਾ ਕਿ ਜਿਹਦੇ ਨਾਲ ਜਿਹੜਾ ਹੈਗਾ ਬੱਲੀਆਂ ਦੀ ਲੰਬਾਈ ਫੁੱਟ ਫੁੱਟ ਤੱਕ ਲੰਬੀ ਹੋ ਜਾਊਗੀ। ਫੰਗੀਸਾਈਡ ਦਾ ਮੁੱਖ ਕੰਮ ਕੀ ਹੁੰਦਾ? ਫਸਲ ਨੂੰ ਰੋਗ ਰਹਿਤ ਰੱਖਣਾ। ਕੋਈ ਵੀ ਫੰਗਸ ਜਨਰੇਟ ਹੋ ਰਹੀ ਹੈ ਆਪਣੀ ਫਸਲ ਦੇ ਵਿੱਚ, ਉਹਨੂੰ ਖਤਮ ਕਰਨਾ, ਤਾਂ ਜੋ ਆਪਾਂ ਨੂੰ ਪੀਲੀ ਕੁੰਗੀ ਜਾਂ ਚਿੱਟੋ ਦਾ ਰੋਗ ਹੈਗਾ ਜਾਂ ਜਿਹੜਾ ਕਰਨਾਲ ਬੰਟ ਦਾਣੇ ਜਿਹੜੇ ਆਪਾਂ ਪੈਦਾ ਕਰ ਸਕੀਏ, ਰੋਗ ਰਹਿਤ ਬੀਜ ਤਿਆਰ ਕਰ ਸਕੀਏ। ਫੰਗੀਸਾਈਡ ਦਾ ਕੰਮ ਇਹ ਹੁੰਦਾ, ਫਸਲ ਦੀ ਗੁਣਵੱਤਾ ਨੂੰ ਜਿਹੜਾ ਹੈਗਾ ਵਧਾਉਣਾ ਹੁੰਦਾ, ਨਾ ਕਿ ਫੰਗੀਸਾਈਡ ਨੇ ਤੁਹਾਡੀ ਬੱਲੀ ਦਾ ਸਾਈਜ਼ ਇਨਕਰੀਜ਼ ਕਰਨਾ, ਵਧਾਉਣਾ। ਤੇ ਦੂਜਾ ਸਵਾਲ ਜਿਹੜਾ ਹੈਗਾ ਕਿਸਾਨ ਵੀਰੋ ਕਿ 13045 ਜਿਹੜੀ ਹੈਗੀ ਆ ਕਿਸ ਟਾਈਮ ਤੇ ਸਹੀ ਅਸਰ ਕਰਦੀ ਆ, ਕੰਮ ਕਰਦੀ ਆ ਆਪਣਾ। ਸੋ punjab ਯੂਨੀਵਰਸਿਟੀ ਸਿਫਾਰਸ਼ ਕਰਦੀ ਆ ਪਹਿਲਾ ਸਪਰੇਅ ਇਹਦਾ ਗੋਭ ਦੇ ਟਾਈਮ, ਜਦੋਂ ਝੰਡਾ ਪੱਤਾ ਦਿਖਾਈ ਦੇ ਰਿਹਾ ਹੋਵੇ ਫਸਲ ਦੇ ਵਿੱਚ, ਉਸ ਟਾਈਮ ਤੇ ਆਪਾਂ ਇਹਦਾ ਪਹਿਲਾ ਸਪਰੇਅ ਕਰ ਸਕਦੇ ਹਾਂ। ਸਾਰੀਆਂ ਵੈਰਾਈਟੀਆਂ ਦੇ ਵਿੱਚ ਜਿਹੜਾ ਹੈਗਾ 75 78 ਦਿਨ ਤੇ ਝੰਡਾ ਪੱਤਾ ਦਿਖਾਈ ਦੇਣ ਲੱਗ ਜਾਂਦਾ, ਚਾਹੇ ਕੋਈ ਅਗੇਤੀ ਵੈਰਾਈਟੀ ਆ, ਚਾਹੇ ਕੋਈ ਪਛੇਤੀ ਵੈਰਾਈਟੀ ਆ। ਤੇ ਪਹਿਲਾ ਸਪਰੇਅ ਜਿਹੜਾ ਹੈਗਾ 13045 ਦਾ ਆਪਾਂ ਜਦੋਂ ਤੁਹਾਡੀ ਫਸਲ ਦੇ ਵਿੱਚ ਝੰਡਾ ਪੱਤਾ ਦਿਖਾਈ ਦੇਣ ਲੱਗ ਜਾਵੇ, ਫਲੈਗ ਲੀਫ ਦਿਖਣ ਲੱਗ ਜਾਵੇ, ਉਸ ਟਾਈਮ ਤੇ ਆਪਾਂ ਪਹਿਲਾ ਸਪਰੇਅ ਕਰ ਸਕਦੇ ਹਾਂ 13045 ਦਾ। 2% ਤੱਕ ਕਰ ਸਕਦੇ ਹਾਂ, ਮਤਲਬ ਕਿ 2 ਕਿਲੋ 100 ਲੀਟਰ ਪਾਣੀ ਦੇ ਵਿੱਚ, 4% 200 ਲੀਟਰ ਪਾਣੀ ਦੇ ਵਿੱਚ। ਤੇ ਅੱਗੇ ਜਿਹੜੀ ਸਿਫਾਰਸ਼ ਕਰੀ ਜਾਂਦੀ ਆ punjab ਯੂਨੀਵਰਸਿਟੀ ਵੱਲੋਂ, ਜਿਸ ਟਾਈਮ ਤੇ ਆਪਣੀ ਫਸਲ ਦੇ ਵਿੱਚ ਬੂਰ ਪੈਣ ਲੱਗ ਜਾਂਦਾ, ਉਸ ਟਾਈਮ 'ਤੇ ਆਪਣੇ ਕੋਲ ਨਹੀਂ ਹੁੰਦੀ ਸਪਰੇਅ। ਬੂਰ ਪੈਣ ਸਮੇਂ ਆਪਾਂ ਸਪਰੇਅ ਕਰ ਸਕਦੇ ਹਾਂ। ਜੇਕਰ ਤੁਹਾਡੇ ਕੋਲ ਉਸ ਟਾਈਮ 'ਤੇ ਨਹੀਂ ਹੁੰਦੀ ਸਪਰੇਅ, ਤਾਂ ਅੱਗੇ ਜਦੋਂ ਦੋਧਾ ਪਊਗਾ ਆਪਣੇ ਸਿੱਟਿਆਂ ਦੇ ਵਿੱਚ, ਆਪਣੀ ਫਸਲ ਦੇ ਵਿੱਚ, ਤਾਂ ਉਸ ਟਾਈਮ 'ਤੇ ਦੂਜਾ ਸਪਰੇਅ ਆਪਾਂ ਕਰ ਸਕਦੇ ਹਾਂ 13-0-45 ਦਾ। ਜੇਕਰ 13-0-45 ਉਸ ਟਾਈਮ 'ਤੇ ਤੁਸੀਂ ਨਹੀਂ ਕਰਨਾ ਚਾਹੁੰਦੇ, ਤਾਂ punjab ਯੂਨੀਵਰਸਿਟੀ ਨਾਲ ਇੱਕ ਹੋਰ ਸਿਫਾਰਿਸ਼ ਕਰਦੀ ਆ, 15 ਗ੍ਰਾਮ ਸੈਲੀਸਿਲਿਕ ਐਸਿਡ 450 ml ethyl alcohol ਦੇ ਨਾਲ ਮਿਲਾ ਕੇ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਅਤੇ 0-52-34 ਬਾਰੇ ਕਿਸਾਨ ਵੀਰਾਂ ਦੇ ਬਹੁਤ ਸਵਾਲ ਆ ਰਹੇ ਸੀ ਕਿ 0-52-34 ਕਿਸ ਸਟੇਜ 'ਤੇ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, 0-52-34 ਦਾ ਜਿਹੜਾ ਸਹੀ ਟਾਈਮ ਹੈਗਾ ਜਦੋਂ ਧੁੰਦਾਂ ਪੈਂਦੀਆਂ ਨੇ, ਉਸ ਟਾਈਮ 'ਤੇ ਜਿਹੜੀ ਆਪਾਂ ਥੱਲੇ ਫਾਸਫੋਰਸ ਕੇਰੀ ਹੁੰਦੀ ਆ ਕਣਕ ਦੀ ਫਸਲ ਦੇ ਵਿੱਚ, ਉਸ ਟਾਈਮ 'ਤੇ ਧੁੰਦ ਦੇ ਵਿੱਚ ਜਿਹੜਾ ਹੈਗਾ ਬੂਟਾ ਅਪਟੇਕ ਨਹੀਂ ਕਰਦਾ, ਮਾਈਕਰੋ ਔਰਗੈਨਿਜ਼ਮ ਸੁਸਤ ਹੋ ਜਾਂਦੇ ਆ ਉਸ ਟਾਈਮ 'ਤੇ, ਅਤੇ ਬੂਟਾ ਜਿਹੜਾ ਹੈਗਾ ਅਪਟੇਕ ਨਹੀਂ ਕਰਦਾ ਫਾਸਫੋਰਸ ਦੀ, ਤਾਂ ਉਸ ਟਾਈਮ 'ਤੇ ਇਸ ਚੀਜ਼ ਦਾ ਜਿਹੜਾ ਹੈਗਾ ਬਹੁਤ ਵਾਧਾ ਦੇਖਣ ਨੂੰ ਮਿਲਦਾ। ਅਦਰਵਾਈਜ਼ ਜੇਕਰ ਤੁਸੀਂ ਹੁਣ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਨਿਸ਼ਾਨੀਆਂ ਦੱਸ ਦਿੰਦਾ। ਜੇਕਰ ਤੁਹਾਡੀ ਫਸਲ ਦੇ ਵਿੱਚ ਤੁਹਾਡਾ ਤਣਾ ਜਾਮਣੀ ਲੱਗ ਰਿਹਾ, ਤੁਹਾਨੂੰ ਪੱਤੇ ਜਾਮਣੀ ਜੇ ਲੱਗ ਰਹੇ ਆ, ਤਾਂ 0-52-34 ਦੀ ਸਪਰੇਅ ਹੁਣ ਤੁਸੀਂ ਵੀ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਕਿਸ ਟਾਈਮ 'ਤੇ ਮਰਜ਼ੀ ਕਰ ਸਕਦੇ ਹਾਂ ਆਪਾਂ। ਜੇਕਰ ਆਪਾਂ ਨੂੰ ਘਾਟ ਪਤਾ ਹੋਊਗੀ ਤਾਂ ਆਪਾਂ ਵਧੀਆ ਤਰੀਕੇ ਨਾਲ ਆਪਣੀ ਮੈਨੇਜਮੈਂਟ ਕਰ ਸਕਦੇ ਹਾਂ। ਝਾੜ ਵਧਾਉਣ ਦੇ ਵਿੱਚ ਅਹਿਮ ਰੋਲ ਜਿਹੜਾ ਹੁੰਦਾ ਕੁਦਰਤ ਦਾ ਹੁੰਦਾ। ਜੇਕਰ ਠੰਡ ਲੰਬੀ ਜਾਊਗੀ ਤਾਂ ਤੁਹਾਡੇ ਖੇਤ ਦੇ ਵਿੱਚ ਜਿਹੜਾ ਹੈਗਾ ਕਣਕ ਦੇ ਦਾਣਿਆਂ ਦਾ ਭਰਾਵ ਸਹੀ ਹੋਊਗਾ, ਦਾਣੇ ਵਜ਼ਨਦਾਰ ਬਣਨਗੇ। ਜਿੰਨਾ ਹੌਲੀ ਪੱਕੂਗੀ ਕਣਕ, ਜਿੰਨਾ ਸਮਾਂ ਲੈ ਕੇ ਪੱਕੂਗੀ ਕਣਕ, ਓਨਾ ਝਾੜ ਜਿਹੜਾ ਹੈਗਾ ਆਪਣਾ ਜ਼ਿਆਦਾ ਆਊਗਾ। ਸੋ ਇੱਦਾਂ ਦੀ ਅਫਵਾਹਾਂ ਤੋਂ ਬਚੋ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਫਰਕ ਜ਼ਰੂਰ ਪਾਉਂਦੀਆਂ, ਪਰ ਮੌਸਮ ਦਾ ਸਾਥ ਬਹੁਤ ਜ਼ਰੂਰ ਹੋਣਾ ਚਾਹੀਦਾ। ਆਪਣਾ ਚੰਗਾ ਝਾੜ ਲੈਣ ਦੇ ਲਈ ਮੌਸਮ ਦਾ ਸਾਥ ਜ਼ਰੂਰ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਇਹਨਾਂ ਚੀਜ਼ਾਂ ਦੇ ਨਾਲ ਫਰਕ ਨਹੀਂ ਪੈਂਦਾ, ਫਰਕ ਜ਼ਰੂਰ ਪੈਂਦਾ। ਸਭ ਤੋਂ ਵੱਡੀ ਗੱਲ ਹੈਗੀ ਆ ਮੌਸਮ ਦੀ। ਮੌਸਮ ਸਾਥ ਦੇ ਜਾਂਦਾ ਤਾਂ ਝਾੜ ਜਿਹੜਾ ਹੈਗਾ ਬਹੁਤ ਵਧੀਆ ਆਉਣ ਦੀ ਸੰਭਾਵਨਾ ਰਹਿੰਦੀ ਆ। ਬਾਕੀ ਇਹ ਜਿਹੜੇ NPK ਵਗੈਰਾ ਜਿਹੜੀਆਂ ਆਪਾਂ ਸਪਰੇਆਂ ਕਰਦੇ ਹਾਂ, ਉੱਚ ਤਾਪਮਾਨ ਤੋਂ ਬਚਾਉਣ ਲਈ ਆਪਣੀ ਫਸਲ ਨੂੰ ਸਹਿਣਸ਼ੀਲ ਬਣਾਉਂਦੀਆਂ ਹੈਗੀਆਂ। ਬੋਰਨ ਜਿਹੜਾ ਹੈਗਾ 13-0-45 ਦੇ ਨਾਲ ਵੀ ਆਪਾਂ ਕਰ ਸਕਦੇ ਹਾਂ, 0-52-34 ਦੇ ਨਾਲ ਵੀ ਕਰ ਸਕਦੇ ਹਾਂ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਫੰਗੀਸਾਈਡ ਜਿਹੜਾ ਹੈਗਾ ਉਹਨੇ ਆਪਣੀ ਫਸਲ ਨੂੰ ਜਿਹੜਾ ਰੋਗ ਰਹਿਤ ਰੱਖਣਾ ਹੈਗਾ, ਝੰਡੇ ਪੱਤੇ ਨੂੰ ਨਾਲ ਸਹਾਇਕ ਪੱਤੇ ਨੂੰ ਕਿਸੇ ਤਰ੍ਹਾਂ ਦੀ ਫੰਗਸ ਜਨਰੇਟ ਨਾ ਹੋਵੇ ਇਸ ਲਈ ਕਰਦੇ ਹੈਗੇ ਆ। ਬੱਲੀਆਂ ਦਾ ਸਾਈਜ਼ ਜੈਨੇਟਿਕ ਗੁਣ ਤੇ ਨਿਰਭਰ ਕਰਦਾ। ਸੋ ਇੱਦਾਂ ਦੀਆਂ ਅਫਵਾਹਾਂ ਤੋਂ ਬਚੋ। ਤਾਂ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਮੇਰੇ ਕੋਲ ਕੋਈ ਟੌਪਿਕ ਕਵਰ ਨਹੀਂ ਹੋਇਆ ਹੋਊਗਾ ਵੀਡੀਓ ਦੇ ਵਿੱਚ, ਤਾਂ ਤੁਹਾਡਾ ਜਿਹੜਾ ਹੈਗਾ ਕੋਈ ਫੋਨ ਕਾਲ ਕਰ ਸਕਦੇ ਹੋ, ਡੀਐਮ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।